ਪੁਲਿਸ ਵੱਲੋਂ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬਡਿਵੀਜ਼ਨ ਚ ਇਹ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸਟ ਡਰਗ ਅਬਿਊਜ਼ ਔਰ ਇਲੀਜੀਟ ਟਰੈਫਿਕਿੰਗ ਹੁੰਦਾ ਹੈ ਉਹਦੇ ਉਹਨੂੰ ਤੇ ਅਨ ਚ ਰੱਖਦੇ ਹੋਏ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਅਰਲੈਸ ਅਵੇਅਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲੈਂਤਾ ਸੀਗਾ ਜਦੋਂ ਜੇ ਸਾਡੀ ਖੰਨਾ ਪੁਲਿਸ ਤੇ ਆਫੀਸਰਜ਼ ਮੁਲਾਜ਼ਮ ਤੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ ਇਹਨਾਂ ਸਾਰਿਆਂ ਨੇ ਰਾਉਂਡ ਸਵਾ 100 ਮਨ ਕੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ 5 ਕਿਲੋਮੀਟਰ ਦੀ ਜੀਐਸਜੀ ਵਾਕ ਜਾਂ ਰਨ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਇਸ ਦੇ ਨਾਲ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਸਾਡੀ ਰੁਟੀਨ ਦੀ ਪੁਲਿਸਿੰਗ ਚ ਸਾਰੇ ਬਿਜ਼ੀ ਰਹਿੰਦੇ ਆ ਕੁਝ ਰਿਫਰੈਸ਼ਿੰਗ ਹੋ ਜਾਂਦਾ ਸੋ ਬੇਸਿਕਲੀ ਇਹ ਹੀ ਸਾਡਾ ਪਰਪਸ ਹੈ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਬੋਡੀ ਜੀਪੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਆਏ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ ਉਹਦੇ ਚ ਵੀ ਇੱਕ ਇੱਕ ਅਵੇਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਇੱਕ ਪਾਸੇ ਅਸੀਂ ਐਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਦਾਲ ਹੁਣ ਸਾਡੀ ਪ੍ਰਾਪਰਟੀ ਫੋਰ ਫੀਚਰ ਵੀ ਚੱਲ ਰਹ ਇਸ ਤਰ੍ਹਾਂ ਇੱਕ ਅਵੇਰਨੈਸ ది ਐਂਗਲ ਤੋਂ ਅਸੀਂ ਇਹ ਅੱਜ ਵਾਕ ਐਂਡ ਰਨ ਕਰਾਇਆ ਮੈਡਮ ਨਸ਼ਿਆਂ ਨੂੰ ਲੈ ਕੇ ਪੰਜਾਬ ਪੁਲਿਸ ਕਾਸਟ ਆਪਰੇਸ਼ਨ ਕਰ ਰਹੀ ਹੈ ਜੀ ਇਹ ਨਹੀਂ ਉਸ ਦੀ ਛੋਟੀਆਂ ਮੱਛੀਆਂ ਜਰੀਏ ਜੀ ਵੱਡੇ ਮਗਰ ਮੱਛੀਆਂ ਨੂੰ ਹੱਥ ਪਾਇਆ ਜਾਵੇ ਤੇ ਇਹ ਚੈਨ ਨੂੰ ਤੋੜਿਆ ਜਾ ਸਕੇ ਜੀ ਜੀ ਸਾਡੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਹਰ ਲੈਵਲ ਤੇ ਹੈ ਫਾਵਿਓ ਪੁਆਇੰਟ ਆਫ ਸੇਲ ਜਿਹੜੇ ਡਰਗ ਪੈਡਲਰ ਹੁੰਦੇ ਆ ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਦੇਸ ਤੇ ਨਾਲ ਨਾਲ ਜਿਹੜੇ ਵੱਡੇ ਜਿਹਨੂੰ ਬਿਗ ਫਿਸ਼ ਕਹਿੰਦੇ ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ ਹਲੇ ਕਾਸੋ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲਦੇ ਆ ਤੇ ਇਹਦੇ ਨਾਲ ਹੀ ਅਸੀਂ ਹੌਲੀ-ਹੌਲੀ ਤੁਹਾਨੂੰ ਰਿਜ਼ਲਟਸ ਦਵਾਂਗੇ ਜਿੱਦੇ ਵਿੱਚ ਅਸੀਂ ਇਹਨਾਂ ਦੇ ਵੱਡੇ ਸਮਗਲਰਾਂ ਤੱਕ ਵੀ ਜਾਵਾਂਗੇ ਕਾਸੋ ਆਪਰੇਸ਼ਨ ਦੇ ਵਿੱਚ ਕਿੰਨੇ ਕਿੰਨਾ ਕੁ ਡਰੱਗ ਜਣ ਕੇ ਬ੍ਰਾਂਟ ਕੀਤਾ ਜਾ ਚੁੱਕਿਆ ਹੈ ਜੀ ਹੁਣ ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ ਪਰ ਪਿਛਲੇ 4-5 ਦਿਨਾਂ ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ ਪਰ ਅਸੀਂ ਕਾਫੀ ਅਕਿਊਜ਼ ਫੜੇ ਵੀ ਹੈਗੇ ਕਈਆਂ ਤੇ ਅਸੀਂ 6 ਤੋਂ 10 ਦੇ ਕਲੰਗਰੇ ਵੀ ਦਿੱਤੇ ਦੀ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਅੱਜ ਦੀ ਇਸ ਮੈਰਾਥਨ ਦੌੜ ਦਾ ਤੁਹਾਡੇ ਵੱਲੋਂ ਕੀ ਸੁਨੇਹਾ ਜੀ ਨੌਜਵਾਨਾਂ ਨੂੰ ਅੱਜ ਦੇ ਮੈਰਾਥਨ ਦਾ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲੈਸੀਟ ਟਰੈਫਿਕਿੰਗ ਹੈ ਇਹਨਾਂ ਦੋ ਮੁੱਦਿਆਂ ਦੀ ਅਵੇਅਰਨੈਸ ਲਈ ਸਾਨੂੰ ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅਨ ਇਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ ਕਿਉਂਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਹੈ ਪੂਰੇ ਵਰਲਡ ਲਈ ਕਾਹੀ ਇਸ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ ਇੰਟਰਨੈਸ਼ਨਲ ਡ ਰਗ ਅਬਯੂਜ਼ ਐਂਡ ਇਲੈਸੀਟ ਟਰੈਫਿਕ ਮੈਰਾਥਨ ਡਾਅਰ ਕਿ ਕਿ ਇਸ ਤੋਂ ਇਲਾਵਾ ਨਸ਼ਾ ਰੋਕਣ ਦੇ ਲਈ ਹੋਰ ਕਿਹੜੀ ਕਿਹੜੀ ਉਪਰਾਲੇ ਲਏ ਕੀਤੇ ਜਾ ਰਹੇ ਹਨ ਜਿਵੇਂ ਤੁਹਾਡੇ ਪੱਤਰਕਾਰਾਂ ਨੇ ਹੀ ਸਾਨੂੰ ਸਵਾਲ ਕੀਤਾ ਕਿ ਕਾਸੋ ਚੱਲ ਰਿਹਾ ਹੈ ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਹੈ ਤੇ ਸਾਡੇ ਸਰਪ੍ਰਾਈਜ਼ ਰੇਡਸ ਵੀ ਚੱਲ ਰਿਹਾ ਹੈ ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ ਇਸ ਤਰ੍ਹਾਂ ਸਾਡੇ ਕਈ ਸਾਰੇ ਉਪਰਾਲੇ ਆ ਜੀ ਅੱਗੇ ਅਸੀਂ ਯੂਥ ਨੂੰ ਹੁਣ ਜਦੋਂ ਸਕੂਲ ਕਾਲਜਸ ਬੰਦੇ ਅਸੀਂ ਯੂਥ ਨੂੰ ਪਾਰਟਿਸਿਪੇਟ ਕਰਨ ਲਈ ਅੱਗੇ ਕੁਝ ਹੋਰ ਸਪੋਰਟਸ ਇਵੈਂਟਸ ਵੀ ਕਰਾਵਾਂਗੇ ਤੇ ਡਰਗਸ ਤੇ ਅਵੇਅਰਨੈਸ ਲਈ ਅਸੀਂ ਕੋਈ ਡਰਾਮਾ ਵਗੈਰਾ ਵੀ ਕਰਾਵਾਂਗੇ ਸੋ ਦੈਟ ਵੱਧ ਤੋਂ ਵੱਧ ਕਮਿਊਨਿਟੀ ਇਹਦੇ ਚ ਸਾਡੇ ਨਾਲ ਪਾਰਟਿਸਿਪੇਟ ਕਰੇ ਮੈਡਮ ਕਿੰਨੇ ਕਿ ਜਣਾਂ ਦੀ ਹੁਣ ਤੱਕ ਪ੍ਰਾਪਰਟੀ ਸੀਲ ਕਰ ਚੁੱਕੀ ਹੋ ਜੀ ਸਰਕ ਪੰਜਾਬ ਸਰਕਾਰ ਜੀ ਜਿਹੜੇ ਡਰਗਰ ਨੇ ਜੀ ਦੇਖੋ ਜੀ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤੇ ਇਸ ਇਸ ਸਾਲ ਹੀ ਅਸੀਂ ਚਾਰ ਡਰਗ ਸਮਗਲਰਸ ਦੀ ਪ੍ਰਾਪਰਟੀ ਫ੍ਰੀਜ਼ ਕਰਾ ਚੁੱਕੇ ਹੈ 68 ਐਫ ਐਨਡੀਪੀਐਸ ਦੇ ਤਹਿਤ ਤੇ ਪਿਛਲੇ ਸਾਲ ਅਸੀਂ 11 ਐਦਾਂ ਦੇ ਸਮਗਲਰਸ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਠੀਕ ਹੈ ਥੈਂਕ ਯੂ